ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਮਿਰਚਾਂ ਨੂੰ ਤਾਂ ਅਦਰਕ ਨੂੰ ਕਿਸ ਤਰ੍ਹਾਂ, ਜੇ ਜ਼ਿਆਦਾ ਆਪਣੇ ਕੋਲ ਆ ਜਾਵੇ ਤਾਂ ਕਿਸ ਤਰ੍ਹਾਂ ਆਪਾਂ ਰੱਖਣਾ ਆ। ਕਈ ਵਾਰੀ ਆਪਾਂ ਨੂੰ ਮਿਰਚਾਂ ਤੇ ਅਦਰਕ ਜਿਹੜਾ ਆ ਛੇਤੀ ਚਾਹੀਦਾ ਹੁੰਦਾ ਆ ਕਿ ਆਪਾਂ ਜੌਬ ਵਗੈਰਾ ਕਰਦੇ ਆ ਜਾਂ ਆਪਣੇ ਕੋਲ ਵੈਸੇ ਵੀ ਜ਼ਿਆਦਾ ਹੋ ਜਾਣ ਤੇ ਫਿਰ ਮਿਰਚਾਂ ਵੀ ਅਦਰਕ ਸੁੱਕੀਆਂ ਸੁੱਕੀਆਂ ਜਿਹੀਆਂ ਹੋ ਜਾਂਦੀਆਂ, ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਇੱਕ ਪੀਸ ਕੇ ਰੱਖ ਲਾਂਗੇ। ਤੇ ਮਿਰਚਾਂ ਜਿਹੜੀਆਂ ਆ ਮੈਂ ਲਈਆਂ ਆ, ਆਪਾਂ ਇਹਨਾਂ ਦੀਆਂ ਡੰਡੀਆਂ ਧੋ ਕੇ, ਤੋੜ ਕੇ ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਧੋ ਕੇ ਸੁਕਾ ਲਿਆ ਆ, ਬਿਲਕੁਲ ਪਾਣੀ ਨਹੀਂ ਹੈਗਾ ਇਹਨਾਂ ਵਿੱਚ। ਤੇ ਅਦਰਕ ਵੀ ਜਿਹੜਾ ਆ, ਇਹਨੂੰ ਵੀ ਆਪਾਂ ਸਣੇ, ਜੇ ਤੁਸੀਂ ਅਦਰਕ ਜਿਹੜਾ ਛਿਲਕਾ ਲਾਹ ਕੇ ਪੀਸਣਾ ਚਾਹੁੰਦੇ ਆ, ਛਿਲਕਾ ਲਾਹ ਕੇ ਪੀਸ ਲਓ। ਤੇ ਆਪਾਂ ਥੋੜ੍ਹਾ ਜਿਹੜਾ ਸਾਈਡਾਂ ਤੋਂ ਖਰਾਬ ਖਰੂਬ ਜਿਹਾ ਜਾਂ ਸੁੱਕਿਆ ਸੁੱਕਿਆ ਜਿਹਾ ਜ਼ਿਆਦੇ, ਉਹ ਆਪਾਂ ਲਾਹ ਤਾ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਮੈਂ ਧੋ ਕੇ ਇਹਨੂੰ ਵੀ ਆਪਾਂ ਪਾਣੀ ਇਹਦਾ ਸੁਕਾ ਲਿਆ ਆ। ਤੇ ਕਈ ਵਾਰੀ ਦੇਖੋ ਇਸ ਤਰ੍ਹਾਂ ਜਿਹੜਾ ਆ ਸੁੱਕਾ ਜਿਹਾ ਹੋ ਜਾਂਦਾ ਆ ਜ਼ਿਆਦੇ, ਤਾਂ ਆਪਾਂ ਇਹਨਾਂ ਨੂੰ ਕੱਟ ਦਿੱਤਾ ਆ ਵਿੱਚੋਂ। ਤੇ ਇਹਨੂੰ ਹੁਣ ਆਪਾਂ ਰਫਲੀ ਜਿਹਾ ਕੱਟ ਲਾਂਗੇ। ਕਈ ਵਾਰ-ਵਾਰ ਆਪਾਂ ਨੂੰ ਫਿਰ ਅਦਰਕ ਮਿਰਚਾਂ ਵੀ ਪੀਸਣੀਆਂ ਕੁੱਟਣੀਆਂ ਨਹੀਂ ਪੈਂਦੀਆਂ ਹੈਗੀਆਂ, ਤੇ ਆਪਾਂ ਫਿਰ ਜਿੱਦਾਂ ਗ੍ਰੈਂਡਰ ਦੁਬਾਰਾ ਦੁਬਾਰਾ ਥੋੜ੍ਹੀ ਜਿਹੀ ਵੀ ਮਿਰਚ ਅਦਰਕ ਪੀਸਣਾ ਹੁੰਦਾ ਆ ਤਾਂ ਫਿਰ ਲਵੇੜਨੇ ਪੈਂਦੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਖਰਾਬ ਵੀ ਨਹੀਂ ਹੁੰਦੇ ਇਹ। ਆਪਾਂ ਇੱਕ ਟ੍ਰਿਕ ਦੱਸਾਂਗੇ, ਉਹਦੇ ਨਾਲ ਇਹ ਇਸ ਤਰ੍ਹਾਂ ਹੀ ਹਰੇ ਤੇ ਅਦਰਕ ਵੀ ਇਸੇ ਤਰ੍ਹਾਂ ਰਹੂਗਾ, ਕਾਲਾ ਨਹੀਂ ਹੋਊਗਾ ਇਹ ਪੀਸਿਆ। ਜੇ ਤੁਸੀਂ ਛਿਲਕਾ ਲਾਹੁਣਾ ਚਾਹੁੰਦੇ ਆ ਤਾਂ ਲਾਹ ਲਓ। ਇਸ ਤਰ੍ਹਾਂ ਆਪਾਂ ਛਿਲਕਾ ਜਿਹੜਾ ਆ ਵਿੱਚੇ ਲਈਦਾ ਆ, ਧੋ ਕੇ ਚੰਗੀ ਤਰ੍ਹਾਂ ਨਾਲ ਧੋ ਲਓ। ਤੇ ਹੁਣ ਆਪਾਂ ਦੇਖੋ ਜੀ ਅਦਰਕ ਵੀ ਜਿਹੜਾ ਆ ਕੱਟ ਲਿਆ ਆ, ਰਫਲੀ ਜਿਹਾ ਮੋਟਾ ਮੋਟਾ ਕੱਟ ਲਿਆ ਆ, ਤੇ ਮਿਰਚਾਂ ਵੀ। ਆਪਾਂ ਇਹਨਾਂ ਨੂੰ ਗ੍ਰੈਂਡਰ ਨਾਲ ਗ੍ਰੈਂਡ ਨਹੀਂ ਕਰਾਂਗੇ, ਇਹਨਾਂ ਨੂੰ ਆਪਾਂ ਚੌਪਰ 'ਚ ਪਾ ਕੇ ਚੌਪਰ ਦੇ ਨਾਲ ਇਹਨਾਂ ਨੂੰ ਚੌਪ ਕਰਾਂਗੇ। ਮੈਂ ਚੌਪਰ ਲੈ ਲਿਆ ਆ, ਇਹਦੇ ਵਿੱਚ ਆਪਾਂ ਇਹਨਾਂ ਨੂੰ ਦੋ ਵਾਰੀ ਪਾਵਾਂਗੇ ਆਪਾਂ, ਕਿਉਂਕਿ ਆਪਣੇ ਕੋਲ ਥੋੜ੍ਹਾ ਜਿਹਾ ਜ਼ਿਆਦੇ ਆ, ਤੇ ਆਪਾਂ ਅੱਧਾ ਅੱਧਾ ਕਰਕੇ ਪੀਸ ਲਵਾਂਗੇ ਇਹਨਾਂ ਨੂੰ। ਗ੍ਰੈਂਡਰ ਦੇ ਨਾਲ ਇੱਕਦਮ ਜਿਹੜੀਆਂ ਆ ਮਿਰਚਾਂ ਤੇ ਅਦਰਕ ਬਹੁਤ ਜ਼ਿਆਦਾ ਗ੍ਰੈਂਡ ਹੋ ਜਾਂਦਾ। ਇਹਦੇ ਨਾਲ ਜਿਸ ਤਰ੍ਹਾਂ ਆਪਾਂ ਕੁੰਡੇ ਘੋਟਣੇ ਨਾਲ ਕੁੱਟਦੇ ਆ, ਚੌਪਰ ਦੇ ਨਾਲ ਇਸ ਤਰ੍ਹਾਂ ਹੋ ਜਾਂਦਾ ਆ। ਅੱਧੀਆਂ ਮਿਰਚਾਂ ਆਪਾਂ ਇਹਦੇ 'ਚ ਪਾ ਲਾਂਗੇ, ਵਿੱਚ ਥੋੜ੍ਹੀਆਂ ਜਿਹੀਆਂ ਗੱਦਰ ਜਿਹੀਆਂ ਲਾਲ ਜਿਹੀਆਂ ਵੀ ਹੋ ਗਈਆਂ, ਵਿੱਚ ਹੀ ਰੱਖ ਲਾਂਗੇ ਆਪਾਂ ਇਹਨਾਂ। ਇਸੇ ਤਰ੍ਹਾਂ ਮਿਰਚਾਂ ਵਿੱਚ ਹੀ ਪਾ ਲਾਂਗੇ ਤੇ ਇਹਨਾਂ ਨੂੰ ਹੁਣ ਆਪਾਂ ਚੌਪਰ ਦੇ ਨਾਲ ਚੌਪ ਕਰ ਲਾਂਗੇ।
ਮਿਰਚਾਂ ਨੂੰ ਦੇਖੋ, ਅਦਰਕ ਨੂੰ ਆਪਾਂ ਜਿਹੜਾ ਆ ਚੌਪ ਕਰ ਲਿਆ ਤੇ ਥੋੜ੍ਹੀਆਂ ਜਿਹੀਆਂ ਮੋਟੀਆਂ ਮੋਟੀਆਂ ਜਿਹੀਆਂ ਹੱਲੇ ਹੈਗੀਆਂ ਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਟ੍ਰਿਕ ਵਰਤਾਂਗੇ, ਉਹਦੇ ਨਾਲ ਇਹ ਜਿਹੜੀਆਂ ਮਿਰਚਾਂ ਤੇ ਅਦਰਕ ਆ ਐਸੇ ਤਰ੍ਹਾਂ ਦਾ ਹਰਾ ਹੀ ਰਹੂਗਾ, ਮਿਰਚਾਂ ਹਰੀਆਂ ਹੀ ਰਹਿਣਗੀਆਂ, ਕਾਲੀਆਂ ਨਹੀਂ ਹੋਣਗੀਆਂ। ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਲੂਣ। ਲੂਣ ਦੇ ਮੈਂ ਆਹ ਬੜਾ ਚਮਚਾ ਲਿਆ ਆ ਤੇ ਇਹ ਮੈਂ ਇਹਦੇ ਵਿੱਚ ਲੂਣ ਪਾ ਦੂੰਗੀ। ਲੂਣ ਤੁਸੀਂ ਆਪਣਾ, ਮੈਂ ਦੋ ਜਾਂ ਤਿੰਨ ਚਮਚੇ ਜਿਹੜੇ ਆਹ ਲੂਣ ਦੇ ਪਾਤੇ ਆ। ਤੁਸੀਂ ਆਪਣਾ ਇਹ ਖਿਆਲ ਰੱਖਣਾ ਹੈ ਕਿ ਜਦੋਂ ਤੁਸੀਂ ਸਬਜ਼ੀ ਬਣਾਉਂਦੇ ਆ ਤੇ ਫਿਰ ਲੂਣ ਉਹਦੇ ਵਿੱਚ ਉਸ ਹਿਸਾਬ ਨਾਲ ਪਾਓ, ਕਿਉਂਕਿ ਆਪਾਂ ਇਹਦੇ ਵਿੱਚ ਵੀ ਲੂਣ ਪਾਏ ਆ। ਇਹਦੇ ਨਾਲ ਇਹ ਮਿਰਚਾਂ ਦਾ ਕਲਰ ਤੇ ਅਦਰਕ ਦਾ ਕਲਰ ਇਸੇ ਤਰ੍ਹਾਂ ਦਾ ਰਹੂਗਾ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਗ੍ਰਾਈਂਡ ਕਰ ਲਾਂਗੇ। ਹੁਣ ਆਪਾਂ ਇਹਨੂੰ ਹੋਰ ਚੌਪ ਕਰ ਲਿਆ ਆ ਲੂਣ ਪਾ ਕੇ, ਤੇ ਨਾਲੇ ਲੂਣ ਜਿਹੜਾ ਆਪਣਾ ਵਿੱਚ ਮਿਕਸ ਵੀ ਹੋ ਗਿਆ ਚੰਗੀ ਤਰ੍ਹਾਂ ਦੇ ਨਾਲ, ਇੱਕਦਮ ਪੂਰਾ ਮਿਕਸ ਹੋ ਗਿਆ ਆ। ਤੇ ਹੁਣ ਦੇਖੋ ਇਹ ਬਿਲਕੁਲ ਜਿਹੜਾ ਆਪਾਂ ਜਿਸ ਤਰ੍ਹਾਂ ਦੀਆਂ, ਜੇ ਤੁਸੀਂ ਥੋੜ੍ਹੀਆਂ ਜਿਹੀਆਂ ਮੋਟੀਆਂ ਰੱਖਣਾ ਚਾਹੁੰਦੇ ਤਾਂ ਥੋੜ੍ਹਾ ਘੱਟ ਇਹਨੂੰ ਚੌਪ ਕਰ ਲਓ। ਤੇ ਆਪਾਂ ਇਸ ਤਰ੍ਹਾਂ ਜਿਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਆ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਆ ਅਦਰਕ ਬਹੁਤਾ ਸਾਬਤਾ ਕੱਟਿਆ ਖਾਂਦੇ ਵੀ ਨਹੀਂ ਹੈਗੇ। ਤੇ ਇਸ ਤਰ੍ਹਾਂ ਦਾ ਜੇ ਤੁਸੀਂ ਕਰਕੇ ਰੱਖ ਲਓ, ਤਰੀ ਵਿੱਚ ਵੀ ਪਾਇਆ ਜਾ ਸਕਦਾ ਆ, ਸਬਜ਼ੀ ਵਿੱਚ ਵੀ ਪਾਇਆ ਜਾ ਸਕਦਾ, ਜਿਹਦੇ ਵਿੱਚ ਵੀ ਤੁਸੀਂ ਪਾਉਣਾ ਆ, ਰੋਟੀ ਪਰੌਂਠਾ ਬਣਾਉਂਦੇ ਉਹਦੇ 'ਚ ਵੀ ਤੁਸੀਂ ਇਸ ਤਰ੍ਹਾਂ ਪਾ ਸਕਦੇ ਆ। ਤੁਹਾਨੂੰ ਬਾਰ-ਬਾਰ ਗ੍ਰਾਈਂਡ ਕਰਨ ਦੀ ਲੋੜ ਨਹੀਂ ਪਊਗੀ। ਇਸ ਤਰ੍ਹਾਂ ਇਹ ਬਿਲਕੁਲ ਕਾਲਾ ਨਹੀਂ ਹੋਊਗਾ, ਨਾ ਕੋਈ ਸਮੈਲ ਆਊਗੀ ਇਹਦੇ ਵਿੱਚੋਂ। ਤੁਸੀਂ ਇਸ ਤਰ੍ਹਾਂ ਕਰਕੇ ਦੇਖਣਾ। ਜੇ ਸਾਡੇ ਕੋਲ ਕਈ ਵਾਰੀ ਮਿਰਚਾਂ ਜਿਹੜੀਆਂ ਆ ਮਾਰਕੀਟ ਵਾਲੇ ਪਾਣੀ ਪਾ ਦਿੰਦੇ ਆ, ਖਰਾਬ ਜਿਹੀਆਂ ਹੋ ਜਾਂਦੀਆਂ ਆ, ਤੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਰੱਖ ਲਓ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਇਸ ਤਰ੍ਹਾਂ, ਮੇਰੇ ਕੋਲ ਇੱਕ ਡੱਬਾ ਆ ਸਟੀਲ ਦਾ, ਤੇ ਆਪਾਂ ਇਹਦੇ ਵਿੱਚ ਇਹਨਾਂ ਨੂੰ, ਤੁਹਾਡੇ ਕੋਲ ਕੋਈ ਵੀ ਕੰਟੇਨਰ ਆ ਪਲਾਸਟਿਕ ਦਾ ਆ, ਜਿੱਦਾਂ ਕੰਟੇਨਰ ਅੱਜ ਕੱਲ੍ਹ ਆਉਂਦੇ ਆ, ਤੁਸੀਂ ਉਹਨਾਂ ਵਿੱਚ ਵੀ ਪਾ ਕੇ ਰੱਖ ਸਕਦੇ ਆ। ਤੇ ਆਪਾਂ ਇਹਦੇ ਵਿੱਚ ਸਟੀਲ ਦੇ 'ਚ ਪਾ ਕੇ ਇਹਨੂੰ ਰੱਖ ਲੈਣਾ। ਇਹਨੂੰ ਫਰੀਜ਼ਰ 'ਚ ਨਹੀਂ ਰੱਖਣਾ ਹੈਗਾ, ਆਪਾਂ ਫਰਿੱਜ ਵਿੱਚ ਹੀ ਰੱਖਾਂਗੇ, ਫਰੀਜ਼ ਨਹੀਂ ਕਰਨਾ ਇਹਨੂੰ। ਇਸ ਤਰ੍ਹਾਂ ਇਹ ਐਸੇ ਤਰ੍ਹਾਂ ਦੀਆਂ ਹੀ ਰਹੂਗੀਆਂ ਮਿਰਚਾਂ ਤੇ ਅਦਰਕ, ਬਿਲਕੁਲ ਵੀ ਸਮੈਲ ਨਹੀਂ ਆਊਗੀ। ਜਦੋਂ ਤੁਸੀਂ ਵਰਤਣਾ ਆ ਕੱਢੋ ਉਸੇ ਵੇਲੇ, ਤੇ ਤੁਸੀਂ ਉਸੇ ਬਹੁਤ ਹੀ ਛੇਤੀ ਦਾਲ ਸਬਜ਼ੀ ਬਣਾ ਸਕਦੇ ਆ। ਨਹੀਂ ਤਾਂ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਆ ਦਾਲ ਅਦਰਕ ਮਿਰਚਾਂ ਜਿਹੜੇ ਆ ਗ੍ਰਾਈਂਡ ਕਰਦਿਆਂ ਨੂੰ। ਛਿੱਲੋ, ਕੱਟੋ, ਦੇਖੋ ਛਿਲਕੇ ਵੀ ਆ ਜਿਹੜੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਆਪਾਂ ਜਿਹੜਾ ਅਦਰਕ ਆ ਬਿਨਾਂ ਛਿਲਕਿਆਂ ਦੇ ਜਿਹੜਾ ਆ ਗ੍ਰਾਈਂਡ ਕੀਤਾ ਆ। ਇਸ ਤਰ੍ਹਾਂ ਛਿਲਕਿਆਂ ਮੈਂ ਬਿਲਕੁਲ ਨਹੀਂ ਆਪਾਂ ਛਿਲਕੇ ਲਾਈਦੇ, ਜੇ ਲਾਈਦੇ ਵੀ ਆ ਤਾਂ ਥੋੜ੍ਹੇ ਬਹੁਤੇ ਰੱਖ ਵੀ ਲਈਦੇ, ਚਾਹ 'ਚ ਪਾ ਲਈਦੇ ਆ ਧੋ ਕੇ। ਇਸ ਤਰ੍ਹਾਂ ਤੁਸੀਂ ਮਿਰਚਾਂ ਅਦਰਕ ਨੂੰ ਜਿਹੜਾ ਆ ਆਪਣੇ ਨੂੰ ਇੱਕੋ ਵਾਰੀ ਗ੍ਰਾਈਂਡ ਕਰਕੇ ਰੱਖ ਸਕਦੇ ਆ, ਖਰਾਬ ਹੋਣ ਤੋਂ ਇਹਨਾਂ ਨੂੰ ਆਪਾਂ ਬਚਾ ਸਕਦੇ ਆ। ਇੱਕ ਡੱਬਾ ਜਿਹੜਾ ਆਪਣਾ ਭਰ ਗਿਆ ਆ ਤੇ ਇਹ ਬਿਲਕੁਲ ਵੀ ਭਾਵੇਂ 2 ਮਹੀਨੇ ਪਿਆ ਰਵੇ, ਬਿਲਕੁਲ ਵੀ ਖਰਾਬ ਨਹੀਂ ਹੋਊਗਾ ਇਹ, ਨਾ ਸਮੈਲ ਆਊਗੀ। ਇਸ ਤਰ੍ਹਾਂ ਤੁਸੀਂ ਅਦਰਕ ਤੇ ਮਿਰਚਾਂ ਨੂੰ ਆਪਣਿਆਂ ਨੂੰ ਜਿਹੜਾ ਆ ਉੱਤੇ ਆਪਾਂ ਢੱਕਣ ਦੇ ਦਾਂਗੇ, ਇਹਨੂੰ ਫਰਿੱਜ ਵਿੱਚ ਰੱਖਾਂਗੇ, ਫਰੀਜ਼ਰ 'ਚ ਨਹੀਂ ਰੱਖਣਾ ਹੈਗਾ। ਤੇ ਇਸ ਤਰ੍ਹਾਂ ਤੁਸੀਂ ਆਪਣੀਆਂ ਅਦਰਕ ਤੇ ਮਿਰਚਾਂ ਨੂੰ ਖਰਾਬ ਹੋਣ ਤੋਂ ਜਿਹੜਾ ਆ ਬਚਾ ਸਕਦੇ ਆ। ਤੇ ਸਾਡਾ ਅਦਰਕ ਸੁੱਕੂ, ਕਈ ਵਾਰੀ ਇਸ ਤਰ੍ਹਾਂ ਪਿਆ ਪਿਆ ਬਾਹਰ ਆਪਣਾ ਸੁੱਕ ਜਾਂਦਾ, ਸੁੱਕਾ ਜਿਹਾ ਹੋ ਜਾਂਦਾ ਅਦਰਕ, ਤੇ ਫਿਰ ਉਹ ਕੱਟ ਵੀ ਨਹੀਂ ਹੁੰਦਾ ਹੈਗਾ। ਤੇ ਇਸ ਤਰ੍ਹਾਂ ਜਿਹੜਾ ਆ ਆਪਣਾ ਮਿਰਚ ਅਦਰਕ ਖਰਾਬ ਵੀ ਨਹੀਂ ਹੋਊਗਾ ਤੇ ਆਪਾਂ ਬਹੁਤ ਛੇਤੀ ਦਾਲ ਸਬਜ਼ੀ ਬਣਾ ਸਕਦੇ ਹਾਂ ਤੇ ਵਾਰ-ਵਾਰ ਆਪਾਂ ਨੂੰ ਮਿਰਚਾਂ ਅਦਰਕ ਗ੍ਰਾਈਂਡ ਨਹੀਂ ਕਰਨਾ ਪਊਗਾ। ਇਸੇ ਤਰ੍ਹਾਂ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਇਸ ਮੇਰਾ ਤਰੀਕਾ ਜਿਹੜਾ ਆ ਕਿਸ ਤਰ੍ਹਾਂ ਦਾ ਲੱਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।